ਅੱਜ ਮੈਂ ਆਪ ਜੀ ਦੇ ਸਾਹਮਣੇ ਫਿਰ ਇੱਕ ਸੱਚ ਲੈ ਕੇ ਪੇਸ਼ ਹੋਇਆ। ਸੱਚ ਤੇ ਸੱਜਣਾ ਸੱਚ ਏ, ਸੱਚ ਹਮੇਸ਼ਾ ਕੌੜਾ ਹੁੰਦਾ। ਜਿਨ੍ਹਾਂ ਦੇ ਬੱਚਿਆਂ ਨੂੰ ਲੱਗ ਜਾਵੇ ਚਿੱਟਾ, ਉਹਨਾਂ ਮਾਂ ਬਾਪਾਂ ਦਾ ਰੋਣਾ ਹੁੰਦਾ, ਉਹ ਮਾਂ ਬਾਪ ਦਾ ਰੋਣਾ ਹੁੰਦਾ। ਸੱਚ ਤੇ ਸੱਜਣਾ ਸੱਚ, ਸੱਚ ਕੌੜਾ ਹੁੰਦਾ। ਨਾਲ ਦਿਆਂ ਦੀ ਖ਼ਬਰ ਜੇ ਹੁੰਦੀ, ਸ਼ਾਸਨ ਪ੍ਰਸ਼ਾਸਨ ਨੂੰ ਸ਼ਰਮ ਜੇ ਹੁੰਦੀ, ਚਿੱਟਾ Punjab ਵਿੱਚ ਵੜਦਾ ਨਾ, ਨਜਾਇਜ਼ ਕੋਈ ਮਰਦਾ ਨਾ, ਨਾ ਕਿਸੇ ਦਾ ਵਿਛੋੜਾ ਹੁੰਦਾ। ਸੱਚ ਤੇ ਸੱਜਣਾ ਸੱਚ ਏ, ਸੱਚ ਤੇ ਹਮੇਸ਼ਾ ਕੌੜਾ ਹੁੰਦਾ। ਜਿਨ੍ਹਾਂ ਦੇ ਬੱਚਿਆਂ ਨੂੰ ਚਿੱਟਾ ਲੱਗ ਜਾਵੇ, ਉਹ ਮਾਂ ਬਾਪ ਦਾ ਰੋਣਾ ਹੁੰਦਾ। ਪਾਉਂਦੇ ਹਨ ਸਭ ਬੜੀ ਦੁਹਾਈ, ਇਹ ਚਿੱਟੇ ਵਾਲੀ ਅੱਗ ਕਿਸ ਨੇ ਲਾਈ? ਪਾਉਂਦੇ ਹਨ ਸਭ ਬੜੀ ਦੁਹਾਈ, ਇਹ ਚਿੱਟੇ ਵਾਲੀ ਅੱਗ ਕਿਸ ਨੇ ਲਾਈ? ਬਖਸ਼ੇ ਨਾ ਇਸ ਨੇ ਮਾਂ ਬਾਪ, ਭੈਣ ਤੇ ਭਾਈ। ਜਿਹੜਾ ਚਿੱਟਾ ਆ, ਇਹਨੇ ਨਹੀਂ ਬਖਸ਼ਿਆ ਕਿਸੇ ਨੂੰ ਵੀ। ਬਖਸ਼ੇ ਨਾ ਇਸਨੇ ਮਾਂ ਬਾਪ, ਭੈਣ ਤੇ ਭਾਈ। ਭਾਸ਼ਣ ਦੇ ਕੇ ਨੇਤਾ ਹੁੰਦਾ ਚੌੜਾ, ਕਿ ਕਹਿੰਦਾ ਮੈਂ ਨਸ਼ਾ ਮੁਕਾ ਦਾਂਗਾ, ਚੌੜਾ ਹੋ ਹੋ ਕੇ ਭਾਸ਼ਣ ਦੇਊਗਾ। ਭਾਸ਼ਣ ਦੇ ਕੇ ਨੇਤਾ ਹੁੰਦਾ ਚੌੜਾ, ਸੱਚ ਤੇ ਸੱਜਣਾ ਸੱਚ ਏ, ਸੱਚ ਤਾਂ ਕੌੜਾ ਹੁੰਦਾ। ਜਿਨ੍ਹਾਂ ਦੇ ਮਾਂ ਬਾਪ ਦੇ ਬੱਚਿਆਂ ਨੂੰ ਚਿੱਟਾ ਲੱਗ ਜਾਵੇ, ਉਹ ਮਾਂ ਬਾਪ ਦਾ ਰੋਣਾ ਹੁੰਦਾ। ਹੁਣ ਆ ਜਾਂਦੀ ਹੈ ਗੱਲ ਕਿ ਇਹ ਪ੍ਰਸ਼ਾਸਨ ਨੂੰ, ਪੁਲਿਸ ਨੂੰ ਪਤਾ ਕਿ ਨਹੀਂ ਪਤਾ। ਪੁਲਿਸ ਨੂੰ ਤਾਂ ਸਭ ਪਤਾ, ਫਿਰ ਵੀ ਉਹ ਕਹਿੰਦੀ ਸਾਨੂੰ ਦੱਸੋ। ਪੁਲਿਸ ਨੂੰ ਸਭ ਪਤਾ ਆ, ਫਿਰ ਵੀ ਲੋਕਾਂ ਨੂੰ ਕਹਿੰਦੀ ਸਾਨੂੰ ਦੱਸੋ ਚਿੱਟਾ ਕਿਹੜਾ ਵੇਚਦਾ। ਦੱਸ ਕੇ ਸੱਚਾਈ ਤੁਸੀਂ ਘਰੋਂ ਨੱਸੋ। ਕਿ ਅਸੀਂ ਜਿਹੜੇ ਨਸ਼ੇ ਵੇਚਣ ਵਾਲਿਆਂ ਦੀ ਜੇ ਤੁਸੀਂ ਕਿਸੇ ਨੇ ਸ਼ਿਕਾਇਤ ਕੀਤੀ, ਅਸੀਂ ਕਹਿਣਾ ਫਲਾਣਾ ਬੰਦਾ ਸ਼ਿਕਾਇਤ ਕਰਦਾ। ਪੁਲਿਸ ਨੂੰ ਸਭ ਤਾਂ ਪਤਾ ਹੈ, ਫਿਰ ਵੀ ਉਹ ਕਹਿੰਦੀ ਸਾਨੂੰ ਦੱਸੋ, ਦੱਸ ਕੇ ਸੱਚਾਈ ਤੁਸੀਂ ਆਪਣੇ ਘਰੋਂ ਨੱਸੋ। ਨਵਾਂ ਸ਼ੁਰੂ ਬਖੇੜਾ ਹੁੰਦਾ, ਸੱਚ ਤੇ ਸੱਜਣਾ ਸੱਚ ਏ, ਸੱਚ ਤੇ ਹਮੇਸ਼ਾ ਕੌੜਾ ਹੁੰਦਾ। ਪਾਗਲਾ ਕੋਠੇ ਚੜ੍ਹ ਚੜ੍ਹ ਕੇ ਰੌਲਾ ਪਾ ਲਾ, ਕੁਝ ਤਾਂ ਆਪਣਾ ਫਰਜ਼ ਨਿਭਾ ਲਾ। ਕਿ ਸਾਨੂੰ ਸਾਰਿਆਂ ਨੂੰ ਇਹ ਫਰਜ਼ ਨਿਭਾਉਣਾ ਚਾਹੀਦਾ ਕਿ ਜਿਹੜੀ ਇਹ ਚਿੱਟੇ ਵਾਲੀ ਅੱਗ ਲੱਗੀ ਆ, ਅਸੀਂ ਸੋਚਦੇ ਹਾਂ ਉਹ ਬੋਲੇ ਸਾਡੇ ਕਿਹੜਾ ਕੋਈ ਬੱਚਿਆਂ ਨੂੰ ਲੱਗੀ ਆ, ਕਿਸੇ ਦਿਨ ਇਹ ਅੱਗ ਸਾਡੇ ਘਰ ਨੂੰ ਵੀ ਆਉਣੀ ਆ। ਪਾਗਲਾ ਕੋਠੇ ਚੜ੍ਹ ਚੜ੍ਹ ਕੇ ਰੌਲਾ ਪਾ ਲੈ, ਕੁਝ ਤਾਂ ਆਪਣਾ ਫਰਜ਼ ਨਿਭਾ ਲਾ। ਰੱਬ ਨੂੰ ਪਾਉਣ ਲਈ ਲੋਕੀ ਜਾਂਦੇ, ਮੰਦਰਾਂ, ਗੁਰੂਦੁਆਰਿਆਂ 'ਚ, ਮਸਜਿਦਾਂ, ਚਰਚਾਂ ਵਿੱਚ ਜਾਂਦੇ। ਚਿੱਟੇ ਦੀ ਬਿਮਾਰੀ ਨੂੰ ਰੋਕਣ ਲਈ ਇਹਨਾਂ ਦੇ ਮੂੰਹ ਨੂੰ ਕਿਉਂ ਲੱਗਿਆ ਰਹਿੰਦਾ ਤਾਲਾ? ਸੱਚ ਤੇ ਸੱਜਣਾ ਸੱਚ ਏ, ਸੱਚ ਤੇ ਕੌੜਾ ਹੁੰਦਾ। ਜਿਨ੍ਹਾਂ ਦੇ ਬੱਚਿਆਂ ਨੂੰ ਚਿੱਟਾ ਲੱਗ ਜਾਵੇ, ਉਹ ਮਾਂ ਬਾਪ ਦਾ ਰੋਣਾ ਹੁੰਦਾ।
ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਕਿ ਜੋ ਮੈਂ ਬੋਲ ਕੇ ਲਿਖਦਾ, ਟੁੱਟਾ ਫੁੱਟਾ ਜਿੱਦਾਂ ਦਾ ਵੀ ਆ, ਮੈਨੂੰ ਪਤਾ ਕਈ ਵਾਰੀ ਕਹਿੰਦੇ ਆ ਕਿ ਬਹੁਤ ਬੜਾ ਤਕੜਾ ਕਵੀ ਬਣਿਆ ਆਪਣੇ ਆਪ ਨੂੰ। ਇਹ ਸਾਨੂੰ ਸਾਰਿਆਂ ਨੂੰ ਰੌਲਾ ਪਾਉਣਾ ਪੈਣਾ, ਸਾਰਿਆਂ ਨੂੰ ਪਾਗਲ ਬਣਨਾ ਪੈਣਾ। ਇਹ ਨਸ਼ਾ ਤਾਂ ਹੀ ਖਤਮ ਹੋਣਾ ਕਿ ਆਪਣੇ ਜਿੰਨੇ ਵੀ WhatsApp group 'ਤੇ ਉਹਨਾਂ 'ਤੇ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਡੇ ਸਾਰੇ ਸਮਾਜ ਨੂੰ ਥੋੜ੍ਹੀ ਜਿਹੀ ਜਾਗਰਤੀ ਆ ਸਕੇ, ਥੋੜ੍ਹੀ ਜਿਹੀ ਜਾਗਰਤੀ ਆ ਸਕੇ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ, ਧੰਨਵਾਦ।